ਕੀ ਸਿਮਰਨਜੀਤ ਸਿੰਘ ਮਾਨ ਦੇ ਕਰੀਬੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਖਡੂਰ ਸਾਹਿਬ ਤੋਂ ਸਾਬਕਾ ਉਮੀਦਵਾਰ ਹਰਪਾਲ ਸਿੰਘ ਬਲੇਰ ਹੁਣ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੋਣ ਮੈਦਾਨ 'ਚ ਆ ਖੜੇ ਨੇ? ਦਰਅਸਲ ਹਾਲ ਹੀ ਦੇ ਵਿੱਚ ਹਰਪਾਲ ਸਿੰਘ ਬਲੇਰ ਦੇ ਵੱਲੋਂ ਖਡੂਰ ਸਾਹਿਬ ਹਲਕੇ ਤੋਂ ਆਪਣੇ ਨਾਮਜ਼ਦਗੀ ਪੱਤਰ ਭਰ ਦਿੱਤੇ ਗਏ ਨੇ। ਉਹੀ ਹਰਪਾਲ ਸਿੰਘ ਬਲੇਰ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਕਾਰਨ ਬੈਕਫੁੱਟ ਤੇ ਆ ਗਏ ਸੀ ਤੇ ਸਿਮਰਨਜੀਤ ਸਿੰਘ ਮਾਨ ਤੇ ਹਰਪਾਲ ਸਿੰਘ ਬਲੇਰ ਵੱਲੋਂ ਫਿਰ ਖਡੂਰ ਸਾਹਿਬ ਦੀ ਸੀਟ ਸੱਖਣੀ ਛੱਡਣ ਦਾ ਫੈਸਲਾ ਕਰ ਲਿਆ ਗਿਆ ਸੀ, ਪਰ ਹੁਣ ਉਹ ਵਾਪਸ ਮੈਦਾਨ 'ਚ ਆ ਨਿਤਰੇ ਨੇ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਉਹਨਾਂ ਵੱਲੋਂ ਚੋਣ ਮੈਦਾਨ 'ਚ ਦੁਬਾਰਾ ਨਿਤਰਨ ਦਾ ਕੀ ਕਾਰਨ ਹੋ ਸਕਦਾ ਹੈ? ਕੀ ਇਸ ਵਾਰ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੋਣ ਲੜਨ ਦੀ ਤਿਆਰੀ 'ਚ ਨੇ ਸਿਮਰਨਜੀਤ ਸਿੰਘ ਮਾਨ? ਆਓ ਹਰਪਾਲ ਸਿੰਘ ਬਲੇਰ ਦੇ ਮੂੰਹੋਂ ਹੀ ਸੁਣਦੇ ਹਾਂ ਅਸਲ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਹੁਣੇ ਹੁਣੇ ਇੱਕ ਪੋਸਟ ਪਈ ਆ ਕਿ ਹਰਪਾਲ ਸਿੰਘ ਬਲੇਰ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਪੇਪਰ ਦਾਖਲ ਕਰਕੇ ਆਇਆ ਹੈ। ਕੋਈ ਸ਼ੱਕ ਨਹੀਂ, ਇਹ ਪਹਿਲੇ ਦਿਨ ਤੋਂ ਅਸੀਂ ਇਹ ਕਿਹਾ ਸੀ ਕਿ ਅਸੀਂ ਰਵਾਇਤੀ ਪਾਰਟੀਆਂ ਲਈ ਮੈਦਾਨ ਖਾਲੀ ਨਹੀਂ ਛੱਡਾਂਗੇ, ਕਿਉਂਕਿ ਕਿਤੇ ਸਾਡੇ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਪਾਸ ਹੋਣ ਤੱਕ ਕੋਈ ਇਹ ਨਾ ਸਮਝ ਲੇ ਕਿ ਹੁਣ ਮਾਨ ਦਲ ਵੀ ਵਿੱਚੋਂ ਪਾਸੇ ਹੋ ਗਿਆ ਵਾ ਤੇ ਹੁਣ ਅਸੀਂ ਭਾਊ ਦੇ ਕਾਗਜ਼ ਕਿਤੇ ਰਿਜੈਕਟ ਕਰ ਦਾਂਗੇ। ਇਹ ਅਸੀਂ ਇੱਕ ਦਬਾਅ ਬਣਾਇਆ ਹੈ ਕਿ ਜੇ ਪਾਲ ਸਿੰਘ ਦੇ ਕਾਗਜ਼ਾਂ ਨਾਲ ਛੇੜਛਾੜ ਕਰੋਗੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤਿਆਰ ਰਹੂਗਾ ਤੇ ਬਾਕੀ ਪਾਰਟੀਆਂ ਵਾਸਤੇ ਮੈਦਾਨ ਖਾਲੀ ਨਹੀਂ ਛੱਡਾਂਗੇ। ਪਰ ਅੱਜ ਮੈਂ ਉਸੇ ਗੱਲ ਤੇ, ਜਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਕੋਈ ਫੈਸਲਾ ਲੈਂਦੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਉਹਦੇ ਤੇ ਪੱਕੇ ਰਹਿੰਦੇ ਆ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਕੱਲ ਪੜਤਾਲ ਹੈ, ਪੜਤਾਲ ਤੱਕ ਪਾਸ ਹੋ ਜਾਣ, ਠੀਕ ਪਾਏ ਜਾਣ ਤੇ ਅਸੀਂ ਉਸੇ ਵੇਲੇ ਵਿਡਰੋ ਕਰਾਂਗੇ। ਜਿਹੜੀ ਗੱਲ ਕਹੀ ਆ ਉਹਦੇ ਤੇ ਪੂਰੇ ਰਹਿਣਾ ਚਾਹੀਦਾ, ਕਿਉਂਕਿ ਸਾਡੇ ਤੋਂ ਵੱਧ ਸਤਿਕਾਰ ਭਾਈ ਅੰਮ੍ਰਿਤਪਾਲ ਸਿੰਘ ਦਾ ਨਹੀਂ ਕੋਈ ਕਰ ਸਕਦਾ। ਗੁਰੂ ਸਾਹਿਬ ਕਿਰਪਾ ਕਰਨ, ਪਹਿਲੇ ਦਿਨ ਤੋਂ ਭਾਊ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਆ ਤੇ ਉਹਨਾਂ ਨੂੰ ਐਂਡ ਤੱਕ ਚੱਲਾਂਗੇ, ਕਿਉਂਕਿ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਸਾਡਾ ਫੈਸਲਾ ਹੋਇਆ ਹੈ ਕਿ ਅਸੀਂ ਮੈਦਾਨ ਦੇ ਵਿੱਚ ਆਵਾਂਗੇ ਨਹੀਂ, ਉਲਟਾ ਉਹਨਾਂ ਦੀ ਸਪੋਰਟ ਕਰਾਂਗੇ ਔਰ ਦਿਨ ਰਾਤ ਇੱਕ ਕਰਕੇ ਕਰ ਰਹੇ ਹਾਂ। ਤੇ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ।
ਅਸੀਂ ਜਿਹੜੀ ਗੱਲ ਕੀਤੀ ਆ, ਉਹਦੇ ਤੇ ਅੱਜ ਵੀ ਪੱਕੇ ਆ। ਸਿਰਫ ਇਸੇ ਕਰਕੇ ਇਹ ਕੁੰਡਾ ਰੱਖਿਆ ਇੱਕ ਰਵਾਇਤੀ ਪਾਰਟੀਆਂ ਦੇ ਉੱਤੇ, ਇੱਕ ਦਿੱਲੀ ਤੇ, ਕਿ ਦਿੱਲੀ ਕਿਤੇ ਇਹ ਨਾ ਸਮਝ ਲੇ ਕਿ ਅਸੀਂ ਮਾਨ ਦਲ ਨੂੰ ਵੀ ਪਾਸੇ ਕਰ ਦਿੱਤਾ ਤੇ ਅਸੀਂ ਹੁਣ ਭਾਊ ਦੇ ਕਾਗਜ਼ਾਂ ਨਾਲ ਛੇੜਛਾੜ ਕਰੀਏ। ਤੇ ਅਸੀਂ ਜੀ ਜਾਨ ਨਾਲ ਆਪਣੇ ਵੱਡੇ ਭਾਊ ਨੂੰ ਜਿਤਾ ਕੇ ਬਾਹਰ ਲਿਆਵਾਂਗੇ ਤੇ ਉਹਦੇ ਨਾਲ ਸਾਥੀ ਜਿਹੜੇ ਆ, ਭਾਈ ਦਲਜੀਤ ਸਿੰਘ ਕਲਸੀ ਸਾਹਿਬ, ਬੁੱਕਣ ਵਾਲਾ ਸਾਹਿਬ, ਰੌਂਕੇ ਸਾਹਿਬ, ਬਸੰਤ ਸਿੰਘ ਜੀ, ਚਾਚਾ ਹਰਜੀਤ ਸਿੰਘ ਜੀ, ਬਾਜੇ ਵਾਲਾ ਸਾਹਿਬ ਪ੍ਰਧਾਨ ਮੰਤਰੀ ਤੇ ਔਜਲਾ ਸਾਹਿਬ ਤੇ ਇੱਥੇ ਹਰਮੇਲ ਸਿੰਘ ਜੋਧੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ, ਉਹਦੇ ਨਾਲ ਗੁਰਪ੍ਰੀਤ ਸਿੰਘ ਸਾਡਾ ਵੀਰ, ਜਿਹੜਾ ਅਸੀਂ ਸਾਰੇ ਜਾਣੇ ਉੱਥੇ 30 ਬੰਦੇ ਇੱਥੇ ਵੀ ਆ, ਜਿੰਨੇ ਵੀ ਸਾਡੇ ਇਹ ਸਿੱਖ ਜਿਹੜੇ ਗਏ, ਕਿਸੇ ਵੱਟ ਬੰਨੇ ਦੀ ਲੜਾਈ ਤੋਂ ਨਹੀਂ ਗਏ, ਇਹ ਗਏ ਆ ਸਾਡੀ ਪੱਗ ਦਾ ਕਰਕੇ, ਸਿੱਖ ਕੌਮ ਦਾ ਕਰਕੇ, ਪੰਜਾਬੀਅਤ ਦਾ ਕਰਕੇ ਤੇ ਜੋ ਸਾਡੀ ਨਸਲਕੁਸ਼ੀ ਹੋ ਰਹੀ ਹੈ ਉਹਨੂੰ ਬਚਾਉਣ ਵਾਸਤੇ। ਤੇ ਇਹ ਸੀਟਾਂ ਹਰਪਾਲ ਸਿੰਘ ਬਲੇਰ ਵਾਸਤੇ ਕਿੱਡੀ ਕੁ ਗੱਲ ਹੈ, ਐਮਪੀ ਐਮਐਲਏ ਦੀ ਸੀਟ। ਅਸੀਂ ਤਾਂ ਆਪਣੇ ਜਾਨ ਵੀ ਵਾਰ ਸਕਦੇ ਹਾਂ ਕੌਮ ਵਾਸਤੋਂ, ਕਿਉਂਕਿ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਫੈਸਲੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਲਏ ਹੈ। ਜਿਸ ਟਾਈਮ ਸਾਡੇ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਸਾਹਿਬ ਇਲੈਕਸ਼ਨ ਲੜ ਰਹੇ ਸਨ 19 ਦੇ ਵਿੱਚ, ਤੇ ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਕੈਂਡੀਡੇਟ ਨਹੀਂ ਸੀ ਦਿੱਤਾ। ਬੇਸ਼ੱਕ ਭਾਵੇਂ ਸੁਖਪਾਲ ਸਿੰਘ ਖਹਿਰੇ ਨੇ ਮਾਨ ਸਾਹਿਬ ਦੇ ਅਗਾੜੀ ਕੈਂਡੀਡੇਟ ਸੰਗਰੂਰ ਤੋਂ ਖੜਾ ਕਰਤਾ ਸੀ ਜੱਸੀ ਜਸਰਾਲ, ਪਰ ਸਿਮਰਨਜੀਤ ਸਿੰਘ ਮਾਨ ਨੇ ਹੋਸ਼ਾ ਹੋ ਕੇ ਉਹਨਾਂ ਦੇ ਅਗਾੜੀ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਭਾਈ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਬਹੁਤ ਵੱਡੀ ਹੈ। ਤੇ ਅੱਜ ਵੀ ਉਹਨਾਂ ਨੇ ਇਸੇ ਕਰਕੇ ਕਿ ਸਾਡੇ ਬੱਚੇ, ਸਾਡੇ ਨੌਜਵਾਨ ਬਾਹਰ ਆਉਣ, ਤੇ ਉਹਨਾਂ ਨੇ ਮੈਦਾਨ ਉਹਨਾਂ ਵਾਸਤੇ ਖਾਲੀ ਰੱਖਿਆ ਹੈ, ਨਾ ਕਿ ਰਵਾਇਤੀ ਪਾਰਟੀਆਂ ਵਾਸਤੇ। ਸੋ ਮੇਰੀ ਉਹਨਾਂ ਲੋਕਾਂ ਨੂੰ ਅਪੀਲ ਹੈ ਜਿਹੜੇ ਇੱਕਦਮ ਇਹਨਾਂ ਚੀਜ਼ਾਂ ਦਾ ਇਸ਼ੂ ਬਣਾਉਂਦੇ ਆ, ਉਹ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣ ਤੇ ਸਾਡੀ ਸਪੋਰਟ ਕਰਨ, ਕਿਉਂਕਿ ਇਹ ਕੌਮ ਦੀ ਗੱਲ ਹੈ, ਪੰਥ ਦੀ ਗੱਲ ਹੈ ਤੇ ਆਪਾਂ ਉਹ ਸਾਰੇ ਵੀਰਾਂ ਨੂੰ ਬਾਹਰ ਲੈ ਕੇ ਆਈਏ। ਤੁਸੀਂ ਬੜਾ ਚਿਰ ਵਜ਼ੀਰੀਆਂ ਹੰਢਾਈਆਂ, ਹੁਣ ਥੋੜਾ ਜਿਹਾ ਸਾਹ ਲੈ ਲਓ ਤੇ ਆਓ ਆਪਾਂ ਨਵੇਂ ਚਿਹਰਿਆਂ ਨੂੰ ਮੌਕਾ ਦਈਏ। ਤੇ ਇਹ ਮੇਰੀਆਂ ਬੇਨਤੀਆਂ ਹੈ। ਤੇ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰਦਾ ਹਾਂ ਕਿ ਜਿਹੜੀ ਕੌਮ ਸਾਡੀ ਹੈ ਨਿਰੋਲ, ਜਿਹੜੀ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਹੈ, ਉਹ ਹੁਣ ਹਮੇਸ਼ਾ ਹੀ ਕੌਮ ਬਣੀ ਰਵੇ।
Subscribe to One India channel and never miss an update.